ਸਜ਼ਾ ਭੁਗਤ ਚੁੱਕੇ ਸਿੰਘਾਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ ਨੂੰ ਰਿਹਾ ਕਰੋ, ਰਿਹਾ ਕਰੋ। ਲੈਂਡ ਪੂਲਿੰਗ ਰੱਦ ਕਰੋ। ਕਿਸਾਨਾਂ ਮਜ਼ਦੂਰਾਂ ਤੋਂ ਜ਼ਮੀਨਾਂ ਖੋਹਣੀਆਂ ਬੰਦ ਕਰੋ, ਬੰਦ ਕਰੋ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੀਆਂ ਜ਼ਮੀਨਾਂ ਖੋਹਣ ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਬੇੜਾ ਹੀ ਗਰਕ। ਤੇਲ ਨਾ ਪਾਓ ਯਾਰ, ਭੁਆਕੇ ਵੀ ਲੱਗਣੇ ਆ। ਸਾਰੇ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਲਵਿੰਦਰ ਸਿੰਘ ਜਾਨੀਆਂ, ਸੂਬਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਜਲੰਧਰ ਦੇ ਵਿੱਚ ਵੇਖੋ ਡੀਸੀ ਦਫ਼ਤਰਾਂ ਅਗਾੜੀ, ਪੰਜਾਬ ਦੇ ਹੈੱਡਕੁਆਟਰਾਂ ਅਗਾੜੀ ਸਾਰਿਆਂ ਦੇ ਪੁਤਲੇ ਫੂਕਣੇ ਆ ਭਈ ਜਿਹੜੇ ਸਜ਼ਾ ਭੁਗਤ ਚੁੱਕੇ ਆ ਬੰਦੀ ਸਿੰਘ, ਉਹਨਾਂ ਨੂੰ ਸਰਕਾਰ ਜਿਹੜੀ ਰਿਹਾ ਨਹੀਂ ਕਰਨ ਡਈ, ਉਹਦੇ ਵਿਰੋਧ ਦੇ ਵਿੱਚ ਅੱਜ ਜਿਹੜਾ ਪੁਤਲਾ ਫੂਕਿਆ ਮੋਦੀ ਦਾ ਤੇ ਭਗਵੰਤ ਮਾਨ ਦਾ, ਭਈ ਬੰਦੀ ਸਿੰਘ ਜਦੋਂ ਸਜ਼ਾ ਕੱਟ ਚੁੱਕੇ ਆ ਤੇ ਉਹਨਾਂ ਨੂੰ ਰਿਹਾ ਕਰੋ। ਉਹਨਾਂ ਨੂੰ ਜਿੰਨਾ ਚਿਰ ਰਿਹਾ ਨਹੀਂ ਕਰਦੇ, ਵੇਖੋ, ਓਨਾ ਚਿਰ ਸੰਘਰਸ਼ ਵਧਣਗੇ, ਸਰਕਾਰਾਂ ਦਾ ਪਿੱਟ ਸਿਆਪਾ ਇਸੇ ਤਰ੍ਹਾਂ ਚੱਲੂਗਾ। ਇਸ ਕਰਕੇ ਅੱਜ ਹੈੱਡਕੁਆਟਰ ਤੇ ਦੱਸਣ ਆਏ ਆ ਭਈ ਇਹਨਾਂ ਨੂੰ ਜਲਦੋਂ ਜਲਦ ਜਿਹੜੀ ਆ ਸਰਕਾਰ ਤੱਕ ਗੱਲ ਪਹੁੰਚੇ ਤੇ ਸਰਕਾਰ ਉਹਨਾਂ ਨੂੰ ਰਿਹਾ ਕਰੇ। ਨਾਲ ਉਹਦੇ ਲੈਂਡ ਪੂਲਿੰਗ ਜਿਹੜੇ ਸਰਕਾਰ ਨੇ ਬਣਾਈ ਆ ਵੀ ਜਬਰੀ ਜ਼ਮੀਨਾਂ ਖੋਹਣ ਦੇ, ਉਹਦੇ ਵਿਰੋਧ 'ਚ ਭਈ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਜਬਰੀ ਖੋਹਣ ਦਾ ਆ, ਉਹਨੂੰ ਸਰਕਾਰ ਜਿਹੜੀ ਆ ਨੋਟੀਫਿਕੇਸ਼ਨ ਜਿਹੜਾ ਉਹ ਰੱਦ ਕਰੇ ਤੇ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ 65,000 ਕਿੱਲਾ ਪੰਜਾਬ ਦੇ ਵਿੱਚ ਆ, ਉਹ ਵਾਹੀਯੋਗ ਜ਼ਮੀਨ ਆ ਤੇ ਉਹ ਕਿਸਾਨਾਂ ਮਜ਼ਦੂਰਾਂ ਤੋਂ ਜਿਹੜੀ ਬਚੀ ਰਵੇ ਤੇ ਕਿਸਾਨ ਮਜ਼ਦੂਰ ਜਿਹੜਾ ਪਿਓ ਦਾਦੇ ਤੋਂ ਪੁਰਾਣੀ ਖੇਤੀ ਕਰਦੇ ਆ ਤੇ ਉਹ ਖੇਤੀ ਕਰਦੇ ਰਹਿਣ। ਇਹ ਸਰਕਾਰਾਂ ਦੀਆਂ ਸਾਰਾ ਕੁਝ ਖੋਹ ਕੇ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੀ ਨੀਤੀ ਆ। ਉਹਦੇ ਨਾਲ ਹੀ ਜਿਹੜਾ ਵਾ ਬਿਜਲੀ ਵੀ ਮੀਟਰ ਲੱਗਣ ਡਿਆ ਬਿੱਲ ਵਾਲੇ ਵੇਖੋ, ਉਹ ਵੀ ਸਾਰਾ ਜਿਹੜਾ ਮਨੋਹਰ ਲਾਲ ਖੱਟੜ ਵਾ, ਉਹ ਬੋਲ ਚੁੱਕਾ ਸਟੇਜਾਂ ਤੇ, ਵੀਡੀਓ ਵਾਇਰਲ ਕਰ ਚੁੱਕਾ ਭਈ ਜਿਹੜਾ ਕੇਂਦਰ ਮੰਤਰੀ ਆ, ਉਹਨੇ ਆਖਿਆ ਵੀ ਜਿਹੜਾ ਅਸੀਂ ਸਮਾਰਟ ਮੀਟਰ ਲਾਉਣ ਡਏ ਆ, ਪਹਿਲਾਂ ਲਾਵਾਂਗੇ ਮੁਲਾਜ਼ਮਾਂ ਦੇ ਘਰਾਂ 'ਚ, ਪ੍ਰਸ਼ਾਸਨ ਦੇ ਘਰਾਂ 'ਚ, ਤੇ ਮੁੜ ਕੇ ਜਿਹੜਾ ਫੈਕਟਰੀਆਂ 'ਚ, ਤੇ ਮੁੜ ਕੇ ਜਬਰੀ ਜਿਹੜਾ ਕਿਸਾਨਾਂ ਮਜ਼ਦੂਰਾਂ ਦੇ ਘਰਾਂ 'ਚ ਅਸੀਂ ਚਿੱਪ ਵਾਲੇ ਮੀਟਰ ਲਾਵਾਂਗੇ। ਪਹਿਲਾਂ ਲੋਕ ਪੈਸੇ ਪਾਉਣਗੇ ਤੇ ਫੇਰ ਚੱਲਣਗੇ, ਤੇ ਉਹਦੇ ਨਾਲ ਲੋਕਾਂ ਦਾ ਵੱਡਾ ਨੁਕਸਾਨ ਆ। ਪਹਿਲਾਂ ਵੇਖੋ, ਚਿੱਪ 'ਚ ਪੈਸੇ ਪਵਾ ਕੇ ਜੇ ਰਾਤ ਨੂੰ ਪੈਸੇ ਮੁੱਕ ਗਏ ਤੇ ਰਾਤ ਨੂੰ ਹੀ ਪਰਿਵਾਰ ਜਿਹੜਾ ਵਾ ਉਹ ਗਰਮੀ 'ਚ ਰਹੂਗਾ। ਜਿਹੜੇ ਅੰਮ੍ਰਿਤਧਾਰੀ ਬੰਦੇ ਅੱਜ ਆ ਪੰਜਾਬ ਵਾਲੇ ਆ, ਵੇਖੋ, ਇਹ ਮੁੱਢ ਤੋਂ ਤੁਰਿਆ ਆਉਂਦਾ, ਸਵੇਰ ਨੂੰ ਤੜਕੇ ਉੱਠ ਕੇ ਮੋਟਰ ਚਲਾ ਕੇ ਇਸ਼ਨਾਨ ਪਾਣੀ ਕਰਕੇ ਤੇ ਪਾਠ ਪੂਜਾ ਕਰਕੇ ਫੇਰ ਨਿਕਲਦੇ ਆ। ਤੇ ਪਰ ਜੇ ਇਹੋ ਹੁੰਦਾ ਇਹਦੀ ਯੂਨਿਟ ਵੀ ਡਬਲ ਆ, ਘੱਟੋ ਘੱਟ 16 ਰੁਪਏ ਤੋਂ ਸਟਾਰਟਿੰਗ ਆ ਤੇ ਨਿਕਲਦੀ ਵੀ ਡਬਲ ਆ। ਉਹਦੇ ਵਿਰੋਧ ਚ ਅਸੀਂ ਭਈ ਚਿੱਪ ਵਾਲੇ ਮੀਟਰ ਨਹੀਂ ਲੱਗਣੇ ਚਾਹੀਦੇ। ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਪੰਚਾਇਤ ਦੀਆਂ 'ਚ ਗ੍ਰਿਡ ਬਣਿਆ, ਲੋਕਾਂ ਦੀਆਂ ਜ਼ਮੀਨਾਂ 'ਚ ਖੰਭੇ ਲੱਗੇ ਆ, ਲੋਕਾਂ ਦੀਆਂ ਜ਼ਮੀਨਾਂ 'ਚ ਤਾਰਾਂ ਪਈਆਂ। ਇਹ ਲੋਕਾਂ ਦਾ ਹੀ ਰਹਿਣਾ ਚਾਹੀਦਾ, ਨਹੀਂ ਤੇ ਉਹਦੇ ਨਾਲ ਨਾ ਕਿਸਾਨ ਬਚੂ, ਨਾ ਮਜ਼ਦੂਰ ਬਚੂ, ਨਾ ਦੁਕਾਨਦਾਰ ਬਚੂ, ਨਾ ਮੁਲਾਜ਼ਮ ਬਚੂ। ਇੱਕ ਵੱਡਿਓਂ ਸਾਰਾ ਕੁਝ ਜਿਹੜਾ ਸਰਕਾਰ ਕੋਆਪਰੇਟ ਘਰਾਣੇ ਦੇ ਕੇ ਸਫਾਈ ਕਰਨੀ ਚਾਹੁੰਦੀ।